ਲੁਧਿਆਣਾ ਸਥਿਤ ਸਰਕਾਰੀ ਲੜਕੀਆਂ ਦੇ ਕਾਲਜ ਵਿਖੇ ਸਾਲਾਨਾ ਡਿਗਰੀ ਵੰਡਣ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿੱਥੇ ਮੁੱਖ ਮਹਿਮਾਨ ਵਜੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚੇ ਅਤੇ ਉਹਨਾਂ ਵੱਲੋਂ ਵਿਦਿਆਰਥੀਆਂ ਨੂੰ ਡਿਗਰੀ ਤਕਸੀਮ ਕੀਤੀਆਂ ਗਈਆਂ। ਇਸ ਮੌਕੇ ਸੰਬੋਧਨ ਕਰਦੇ ਹੋਏ ਮੁੱਖ ਮੰਤਰੀ ਨੇ ਜਿੱਥੇ ਬਤੌਰ ਆਪਣੇ ਵਿਦਿਆਰਥੀ ਸਮੇਂ ਨੂੰ ਯਾਦ ਕੀਤਾ, ਉੱਥੇ ਉਹਨਾਂ ਨੇ ਵਿਦਿਆਰਥੀਆਂ ਨੂੰ ਭਵਿੱਖ ਦੀ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ ਵਾਸਤੇ ਵੀ ਕਿਹਾ। ਮੁੱਖ ਮੰਤਰੀ ਭਗਵੰਤ ਮਾਨ, ਜੋ ਕਿ ਕਾਲਜ ਦੀ ਪ੍ਰਿੰਸੀਪਲ ਦੇ ਸਾਬਕਾ ਵਿਦਿਆਰਥੀ ਰਹੇ, ਉੱਥੇ ਹੀ ਕਾਲਜ ਪ੍ਰਿੰਸੀਪਲ ਨੇ ਜ਼ਿਕਰ ਕੀਤਾ ਕਿ ਮੁੱਖ ਮੰਤਰੀ ਵੱਲੋਂ ਕਾਲਜ ਦੇ ਵਿਕਾਸ ਵਾਸਤੇ ਸਹਾਇਤਾ ਦੇਣ ਦਾ ਭਰੋਸਾ ਦਿੱਤਾ ਗਿਆ। ਉੱਥੇ ਹੀ ਉਹਨਾਂ ਨੇ ਵਿਦਿਆਰਥੀਆਂ ਨੂੰ ਇਸ ਮੌਕੇ ਵਧਾਈ ਵੀ ਦਿੱਤੀ।
ਮੇਰੇ ਸਾਹਮਣੇ ਬਹੁਤ ਸਾਰੇ ਸਮਾਜਿਕ, ਰਾਜਨੀਤਿਕ ਸ਼ਖਸੀਅਤਾਂ ਬੈਠੀਆਂ ਨੇ। ਬੜੀ ਖੁਸ਼ੀ ਹੈ ਕਿ ਅੱਜ ਜਿਹੜਾ ਕਨਵੋਕੇਸ਼ਨ ਰੱਖੀ ਹੈ, ਡਿਗਰੀ ਵੰਡ ਸਮਾਰੋਹ, ਉਹਦੇ ਵਿੱਚ ਸਰਕਾਰੀ ਕਾਲਜ ਲੜਕੀਆਂ, ਉਹਨਾਂ ਨੇ ਹਰ ਫੀਲਡ ਦੇ ਵਿੱਚ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਇਕੱਲਾ ਪੜ੍ਹਾਈ ਨਹੀਂ, ਕਲਚਰ ਦੇ ਵਿੱਚ ਵੀ, ਸਪੋਰਟਸ ਦੇ ਵਿੱਚ ਵੀ। ਜਿਸ ਤਰ੍ਹਾਂ ਮੈਡਮ ਪ੍ਰਿੰਸੀਪਲ ਨੇ ਕਾਲਜ ਦੀ ਰਿਪੋਰਟ ਦੇ ਵਿੱਚ ਦੱਸਿਆ ਕਿ ਕੋਈ ਐਸਾ ਫੀਲਡ ਹੈ ਹੀ ਨਹੀਂ ਸ਼ਾਇਦ ਜਿੱਥੇ ਇਸ ਕਾਲਜ ਦੀਆਂ ਕੁੜੀਆਂ ਨੇ ਕੋਈ ਮੱਲ ਨਾ ਮਾਰੀ ਹੋਵੇ। ਸੋ ਬਹੁਤ ਬਹੁਤ ਇੱਕ ਵਾਰੀ ਫੇਰ ਮੁਬਾਰਕ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ।
ਚੱਲ ਯਾਰ, ਘਬਰਾਹਟ ਹੋ ਰਹੀ ਹੈ।
ਜਦੋਂ ਕੋਈ ਬੂਟਾ ਫੁੱਲ ਦੇਣ ਲੱਗ ਜੇ, ਜਦੋਂ ਕੋਈ ਦਰਖਤ ਛਾਂ ਜਾਂ ਫਲ ਦੇਣ ਲੱਗ ਜੇ, ਤਾਂ ਸਭ ਤੋਂ ਵੱਧ ਖੁਸ਼ੀ
ਬੂਟਾ ਗਾਂਧੀ ਨਗਰ। ਇਹ ਕਲੋਜ਼ਅਪ ਖਿੱਚ ਵੀ ਇਹਦਾ।
ਛਾਂ ਥੱਲੇ ਬੈਠਣ ਵਾਲਿਆਂ ਨੂੰ ਜਾਂ ਫਲ ਖਾਣ ਵਾਲਿਆਂ ਨੂੰ ਨਹੀਂ ਹੁੰਦੀ। ਸਭ ਤੋਂ ਵੱਧ ਖੁਸ਼ੀ ਉਸ ਬੂਟੇ ਜਾਂ ਦਰਖਤ ਦੇ ਮਾਲੀ ਨੂੰ ਹੁੰਦੀ ਹੈ, ਜਿਹਨੇ ਉਹ ਛੋਟਾ ਜਿਹਾ ਬੂਟਾ ਲਾਇਆ ਹੁੰਦਾ ਹੈ ਤੇ ਉਹਦੇ ਹੱਥੀਂ ਅੱਖੀਂ ਉਹ ਬੂਟਾ ਵੱਡਾ ਹੋਇਆ ਹੁੰਦਾ, ਤੇ ਉਹਨੂੰ ਸਾਰਾ ਦੇਖ ਦੇਖ ਕੇ ਖੁਸ਼ੀ ਹੋਈ ਜਾਂਦੀ ਹੈ। ਸੋ ਅੱਜ ਮੈਂ ਤੁਹਾਡੇ ਪ੍ਰਿੰਸੀਪਲ ਸਾਹਿਬਾ ਦੀਆਂ ਅੱਖਾਂ 'ਚੋਂ ਉਹੀ ਖੁਸ਼ੀ ਦੇਖ ਸਕਦਾ, ਕਿਉਂਕਿ ਜਦੋਂ ਇਹ ਬਰਨਾਲੇ ਤੋਂ ਬਰਨਾਲੇ ਤੋਂ ਜਦੋਂ ਸੁਨਾਮ ਸਾਨੂੰ ਪੜ੍ਹਾਉਣ ਆਉਂਦੇ ਹੁੰਦੇ ਸੀ, ਤਾਂ ਉਦੋਂ ਦੇ ਦਿਨ, ਅੱਜ ਬਰਨਾਲਾ ਵੀ ਕਹਿ ਗਏ ਸੀ ਕਿ ਕੀ ਹੈ, ਕਿਉਂਕਿ ਆਪ ਬਰਨਾਲੇ ਦੇ ਨੇ ਨਾ। ਤੇ ਉਦੋਂ ਸੁਨਾਮ ਕਾਲਜ, ਗਵਰਨਮੈਂਟ ਕਾਲਜ ਸੁਨਾਮ ਦੇ ਵਿੱਚ ਪੜ੍ਹਦੇ ਸੀ। ਕਾਫੀ ਸਟਾਫ ਪਟਿਆਲੇ ਤੋਂ ਵੀ ਆਉਂਦਾ ਸੀ, ਬਰਨਾਲੇ ਤੋਂ ਵੀ ਆਉਂਦਾ ਸੀ, ਸੰਗਰੂਰ ਤੋਂ ਵੀ ਆਉਂਦਾ ਸੀ। ਸੋ ਅੱਜ ਉਹਨਾਂ ਨੂੰ ਸਾਰਿਆਂ ਨੂੰ ਖੁਸ਼ੀ ਹੁੰਦੀ ਹੈ।
ਕਿ ਸਾਡੇ ਪੜ੍ਹਾਏ ਹੋਏ ਵਿਦਿਆਰਥੀ ਕਿਸੇ ਨਾ ਕਿਸੇ ਪੋਜੀਸ਼ਨ ਤੇ ਬੈਠੇ ਨੇ, ਦੇਸ਼ ਦੀ ਸੇਵਾ 'ਚ ਬੈਠੇ ਨੇ, ਚਾਹੇ ਵਕੀਲ ਬਣ ਗਏ, ਕੁਝ ਅਫਸਰ ਬਣ ਗਏ, ਕੁਝ ਬਿਜ਼ਨਸਮੈਨ ਬਣ ਗਏ, ਕੁਝ ਆਰਟਿਸਟ ਬਣ ਗਏ।
ਕੁਝ ਪੱਤਰਕਾਰ ਬਣ ਗਏ।
ਸੋ ਇਹੀ ਗੱਲ ਮੈਂ ਤੁਹਾਨੂੰ ਕਹੂੰਗਾ ਕਿ ਤੁਹਾਡੇ ਚੋਂ ਵੀ ਬਹੁਤ ਸਾਰਿਆਂ ਨੇ ਅਲੱਗ-ਅਲੱਗ ਫੀਲਡ ਦੇ ਵਿੱਚ ਜਾਣਾ,
ਮੋਬਾਈਲ
ਕਿਸੇ ਨੇ ਬਹੁਤ ਵੱਡਾ ਅਫਸਰ ਬਣਨਾ ਹੈ, ਕਿਸੇ ਨੇ ਆਪਣੀ ਕੰਪਨੀ ਖੋਲ੍ਹ ਕੇ ਬਿਜ਼ਨਸ ਕਰਨਾ ਹੈ, ਕਿਸੇ ਨੇ ਆਪਣੇ ਫੈਮਿਲੀ ਬਿਜ਼ਨਸ ਨੂੰ ਅੱਗੇ ਵਧਾਉਣਾ ਹੈ, ਕਿਸੇ ਨੇ ਡਿਫਰੈਂਟ ਡਿਫਰੈਂਟ ਫੀਲਡ ਦੇ ਵਿੱਚ, ਆਈ ਏ ਐਸ ਦੇ ਵਿੱਚ ਹੋ ਸਕਦਾ ਹੈ ਆਉਣ ਵਾਲੇ ਸਾਲਾਂ 'ਚ ਡਿਪਟੀ ਕਮਿਸ਼ਨਰ ਲੁਧਿਆਣਾ ਐਸੇ ਕਾਲਜ ਦੀ ਹੋਵੇ, ਕਿਉਂਕਿ ਇਸ ਵਕਤ ਇਸ ਵਕਤ ਅੱਠ ਡਿਪਟੀ ਕਮਿਸ਼ਨਰ ਜਿਹੜੇ ਪੰਜਾਬ 'ਚ ਉਹ ਕੁੜੀਆਂ ਨੇ ਜੀ, ਅੱਠ ਡੀ ਸੀ, ਛੇ ਐਸ ਐਸ ਪੀ, ਅਠਾਰਾਂ ਏ ਡੀ ਸੀ। ਇਹ ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਇੰਨੇ ਵੱਡੀ ਗਿਣਤੀ 'ਚ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਨੌਜਵਾਨ ਲੜਕੀਆਂ ਜਿਹੜੀਆਂ ਨੇ ਉਹ ਬਹੁਤ ਵੱਡੀਆਂ ਵੱਡੀਆਂ ਪੋਸਟਾਂ ਤੇ ਨੇ। ਉਹ ਪੋਸਟਾਂ ਕੋਈ ਸਿਫਾਰਿਸ਼ ਨਾਲ ਨਹੀਂ ਮਿਲੀਆਂ, ਇਹ ਪੋਸਟਾਂ ਕੋਈ
ਪਿੱਛੇ ਆ ਰਿਹਾ ਪਿੱਛੇ
ਕਿਸੇ ਦੇ ਕਹਿਣ ਤੇ ਜਾਂ ਲੌਬਿੰਗ ਕਰਕੇ ਨਹੀਂ ਮਿਲੀਆਂ।
ਬੰਦਾ ਪਿੱਛੇ ਆ ਰਿਹਾ। ਹਾਂ,
ਇਹ ਪੋਸਟਾਂ ਜਿਹੜੀਆਂ ਅੱਜ ਡਿਗਰੀਆਂ ਵੰਡੀਆਂ ਜਾ ਰਹੀਆਂ ਨੇ, ਇਹਨਾਂ ਦੇ ਬੇਸ ਤੇ ਮਿਲੀਆਂ।
ਚੱਲ ਭਾਜੀ, ਉਹ ਬੰਦਾ ਪਿੱਛੇ ਆ ਰਿਹਾ ਯਾਰ,
ਉਹਨਾਂ ਨੇ ਆਈ ਏ ਐਸ ਦੇ ਐਗਜ਼ਾਮ ਪਾਸ ਕੀਤੇ, ਪੀ ਸੀ ਐਸ ਦੇ ਐਗਜ਼ਾਮ ਪਾਸ ਕੀਤੇ,
ਪਿੱਛੇ ਆ ਰਿਹਾ।
ਆਈ ਪੀ ਐਸ ਦੇ ਐਗਜ਼ਾਮ ਪਾਸ ਕੀਤੇ ਤੇ ਅੱਜ ਉਹ ਵੱਡੀਆਂ ਪੋਸਟਾਂ।
ਲਾਸਟ ਹੀ ਦਿਨ ਹੋਣਾ ਤੁਹਾਡਾ।
ਸੋ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਖੁਸ਼ੀ ਦਾ ਹੈ, ਕਿਉਂਕਿ ਇਸ ਤੋਂ ਬਾਅਦ ਤੁਹਾਡੇ ਕਰੀਅਰ ਦੀ ਸ਼ੁਰੂਆਤ ਹੋਊਗੀ।
ਪਿੱਛੇ ਕਰਨਾ।
ਅੱਜ ਡਿਗਰੀ ਲੈ ਕੇ ਇੱਕ ਕੁੜੀ ਤਾਂ ਮੈਨੂੰ ਕਹਿ ਵੀ ਗਈ, ਕਹਿੰਦੇ ਜੀ ਡਿਗਰੀ ਤਾਂ ਦੇ ਦੀ, ਨਾਲ ਨੌਕਰੀ ਵੀ ਦੇ ਦਿਓ। ਮੈਂ ਕਿਹਾ ਪਹਿਲਾਂ ਡਿਗਰੀ ਤਾਂ ਘਰੇ ਲੈ ਜਾ, ਉਹ ਵੀ ਦੇ ਦਿਆਂਗੇ। ਮੈਂ ਕਿਹਾ ਇਸੇ ਦੇ ਆਧਾਰ ਤੇ ਦੇਵਾਂਗੇ, ਕੋਈ ਗੱਲ ਨਹੀਂ, ਫਿਕਰ ਨਹੀਂ। ਹੁਣ ਤੱਕ ਬਵੰਜਾ ਹਜ਼ਾਰ ਛੇ ਸੌ ਛੇ ਨੌਕਰੀਆਂ ਤਿੰਨ ਸਾਲਾਂ 'ਚ ਜਦੋਂ ਦੀ ਸਰਕਾਰ ਬਣੀ ਹੈ ਅਸੀਂ ਦੇ ਚੁੱਕੇ ਹਾਂ, ਜਿਹਦੇ ਚੋਂ ਮੋਰ ਦੈਨ ਫਿਫਟੀ ਪਰਸੈਂਟ ਕੁੜੀਆਂ ਨੇ। ਪਟਵਾਰੀ ਵੀ ਬਣੀਆਂ ਨੇ, ਪੁਲਿਸ 'ਚ ਵੀ ਭਰਤੀ ਹੋਈਆਂ, ਡੀ ਐਸ ਪੀ ਵੀ, ਐਸ ਡੀ ਓ ਵੀ। ਸੋ ਉਹਦਾ ਕਾਰਨ ਹੈ ਕਿ ਤੁਸੀਂ ਪੜ੍ਹਦੀਆਂ ਹੀ ਬਹੁਤ ਹੋ।
ਸਾਨੂੰ ਤਾਂ ਹੋਰ ਕੰਮ ਵੀ ਰਹਿੰਦੇ ਨਾ, ਥੋੜ੍ਹਾ ਤਾਂ ਧਿਆਨ ਹੀ ਸਾਰਾ ਪੜ੍ਹਾਈ ਵੱਲ ਹੁੰਦਾ। ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਹੋਸ਼ ਸੰਭਾਲੀ ਹੈ, ਜਦੋਂ ਅਖਬਾਰ ਪੜ੍ਹੋ, ਰਿਜ਼ਲਟ ਆਏ ਨਹੀਂ ਦਸਵੀਂ ਚੋਂ ਕੁੜੀਆਂ ਨੇ ਮਾਰੀ ਬਾਜੀ, ਬਾਰ੍ਹਵੀਂ ਕੁੜੀਆਂ ਫੇਰ ਅੱਵਲ, ਬੀਏ ਕੁੜੀਆਂ ਨੇ ਫੇਰ ਲਿਆ ਨੰਬਰ। ਸੋ ਤੁਹਾਡੀਆਂ ਪੜ੍ਹਾਈਆਂ ਜਿਹੜੀਆਂ ਨੇ, ਪਹਿਲਾਂ ਉਹ ਜ਼ਮਾਨਾ ਥੋੜ੍ਹਾ ਜਿਹਾ ਪਿੱਛੇ ਸੀ, ਪਹਿਲਾਂ ਉਹ ਸਮਾਜਿਕ ਮਜਬੂਰੀਆਂ 'ਚ ਦਬ ਜਾਂਦੀਆਂ ਸੀ। ਐਮ ਏ 'ਚੋਂ ਫਸਟ ਆ ਕੇ ਵੀ ਕਿਸੇ ਸੱਠ ਸੱਤਰ ਕਿੱਲੇ ਵਾਲੇ ਨਾਲ ਵਿਆਹਤੀ, ਉੱਥੇ ਫੇਰ ਰੋਟੀਆਂ ਪਕਾਉਣ ਲੱਗ ਗਈ। ਪਤਾ ਹੀ ਨਹੀਂ ਲੱਗਦਾ ਸੀ ਕਿੱਧਰ ਗਈਆਂ ਉਹ ਕੁੜੀਆਂ ਜਿਹੜੀਆਂ ਫਸਟ ਆਈਆਂ ਸੀ। ਹੁਣ ਜ਼ਮਾਨਾ ਹੋਰ ਹੈ, ਮਾਪਿਆਂ ਦਾ ਵੀ ਐਟੀਟਿਊਡ ਬਦਲ ਗਿਆ, ਹੁਣ ਫੀਲਡ ਵੀ ਖੁੱਲ੍ਹ ਗਿਆ, ਬਹੁਤ ਸਾਰੇ ਕਰੀਅਰ ਜਿਹੜੇ ਨੇ ਉਹ ਖੁੱਲ੍ਹ ਗਏ। ਹੁਣ ਹੁਣ ਹਰ ਫੀਲਡ ਦੇ ਵਿੱਚ ਕੁੜੀਆਂ ਜਿਹੜੀਆਂ ਉਹ ਬਰਾਬਰ।
ਬਿਆਸੀਵਾਂ ਸਾਡਾ ਕਨਵੋਕੇਸ਼ਨ ਸੀ ਅੱਜ ਤੇ ਇਹਦੇ ਵਿੱਚ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਬਤੌਰ ਚੀਫ ਗੈਸਟ ਇੱਥੇ ਪਧਾਰੇ ਤੇ ਉਹਨਾਂ ਨੇ ਲੜਕੀਆਂ ਨੂੰ ਮੁਬਾਰਕਬਾਦ ਦਿੱਤੀ ਤੇ ਕਾਲਜ ਨੂੰ ਜਿਹੜਾ ਹੈਗਾ ਡਿਵੈਲਪਮੈਂਟ ਲਈ ਗ੍ਰਾਂਟ ਵੀ ਕਿਹਾ ਵੀ ਮੈਨੂੰ ਪਲਾਨ ਬਣਾ ਕੇ ਭੇਜੋ, ਮੈਂ ਤੁਹਾਨੂੰ ਜਿੰਨੇ ਵੀ ਰੁਪਈਆਂ ਦੀ ਜ਼ਰੂਰਤ ਹੈ ਉਹ ਤੁਹਾਨੂੰ ਦਿਆਂਗਾ।
ਜੀ, ਤੁਹਾਨੂੰ ਤੁਹਾਡੇ ਸਟੂਡੈਂਟ ਰਹੇ ਨੇ, ਤੁਸੀਂ ਕਿਹੋ ਜਿਹੇ ਸਮੇਂ ਦੇ ਹੋਏ ਦੋ ਸਟੂਡੈਂਟ ਤੁਹਾਡੇ ਕੋਲ?
ਜਦੋਂ ਮੇਰਾ ਸਟੂਡੈਂਟ ਸੀ ਉਦੋਂ ਇਹ ਕਮੇਡੀ ਕਰਦੇ ਸੀ, ਕੁਲਫੀ ਗਰਮਾ ਗਰਮ, ਉਦੋਂ ਇਹਨਾਂ ਦੀ ਕੈਸੇਟ ਆਈ, ਉਹਨਾਂ ਨੇ ਸਟੇਜ ਤੋਂ ਦੱਸਿਆ ਸੀ, ਇਹਨਾਂ ਕੋਲ ਇੱਕ ਕੰਟੈਸਾ ਕਾਰ ਇਹਨਾਂ ਨੇ ਲੈਤੀ ਸੀ। ਜਦੋਂ ਅਸੀਂ ਗਵਰਨਮੈਂਟ ਕਾਲਜ ਸੁਨਾਮ ਸੀਗੇ ਪੜ੍ਹਾਉਂਦੇ ਤਾਂ ਉੱਥੋਂ ਜਦੋਂ ਕਾਲਜ ਤੋਂ ਬੱਸ ਸਟੈਂਡ ਜਾਂਦੇ ਸੀ, ਰਿਕਸ਼ਾ ਮਿਲਦਾ ਨਹੀਂ ਹੁੰਦਾ ਸੀ, ਤਾਂ ਮਾਨ ਸਾਹਿਬ ਸਾਨੂੰ ਆਪਦੀ ਗੱਡੀ ਦੇ ਵਿੱਚ ਬੱਸ ਸਟੈਂਡ ਛੱਡ ਦਿੰਦੇ ਹੁੰਦੇ ਸੀ।
ਕਿੰਨੇ ਕੁ ਵਿਦਿਆਰਥੀਆਂ ਨੂੰ ਡਿਗਰੀਆਂ ਵੰਡੀਆਂ ਗਈਆਂ ਤੇ ਕਿਹੋ ਜਿਹਾ?
ਅੱਠ ਸੌ ਪੈਂਹਠ ਬੱਚਿਆਂ ਨੂੰ ਡਿਗਰੀਆਂ ਵੰਡੀਆਂ ਗਈਆਂ।
ਕਿਹੜੀ ਕਿਹੜੀ ਜਮਾਤਾਂ ਮੇਨ ਤੌਰ 'ਤੇ?
ਇਹਦੇ ਵਿੱਚ ਸਾਰੀਆਂ ਕਲਾਸਿਸ ਹੀ ਸੀਗੀਆਂ, B A, B Com, B S C, B C A, B B A, M A, M A fine arts, M A Punjabi, M S, M A music instrument, M Com, M S C botany, M S C I T, M S C cosmetology, B Voc beauty and wellness.
ਵਿਦਿਆਰਥੀਆਂ ਨੂੰ ਕੀ ਕਿਵੇਂ ਕਹੋ ਕਹਿਣਾ ਚਾਹੋਗੇ?
ਵਿਦਿਆਰਥੀਆਂ ਨੂੰ ਮੈਂ ਇਹੀ ਉਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਕਿ ਬੱਚਿਆਂ ਨੇ ਆਪਣੀ ਜ਼ਿੰਦਗੀ ਦਾ ਪਹਿਲਾ ਪੜਾਅ ਹਾਲੇ ਪਾਰ ਕੀਤਾ, ਅਭੀ ਤੋਂ ਰੇਸ ਬਾਕੀ ਹੈ।